ਸਵਾਲ ਮੇਰਾ ਇਹੀ ਹੈ ਜੀ, ਕਹਿੰਦੇ ਕਿ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੀ ਜੋੜੀ ਨੂੰ ਸੰਮਣ ਹੋ ਗਏ ਜੀ, ਇਹ ਕੀ ਖੇਡ ਹੈ ਜੀ? ਕਿਹੜਾ ਨਵਾਂ ਚੰਨ ਚਾੜ੍ਹਿਆ ਜੀ ਜਿਹਦੇ ਕਾਰਨ ਸੰਮਣ ਹੋਏ ਨੇ? ਕਿਹੜੇ ਮਾਮਲੇ 'ਚ ਹੋਏ ਨੇ ਤੇ ਕੀ ਕਾਰਨ ਹੈ ਜੀ, ਤੇ ਕਿੰਨੇ ਮਾਮਲਿਆਂ 'ਚ ਹੋਰ 'ਚ ਘਿਰੇ ਨੇ? ਆ ਸੰਮਣਾਂ ਤੋਂ ਬਾਅਦ ਤੋਰਿਓ ਜੀ, ਫਿਰ ਅੱਗੇ ਵਧਦੇ ਹਾਂ।
ਵੈਸੇ ਤਾਂ ਸਾਡਾ ਸਿਆਸਤਦਾਨ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜੋ ਵੀ ਬਿਨਾਂ ਪਰਖੇ ਬਿਨਾਂ ਗੱਲ ਤੋਂ ਬਹੁਤ ਕੁਝ ਕਰ ਜਾਂਦੇ ਨੇ ਇਹੋ ਜਿਹਾ, ਜਿਹੜਾ ਤੱਥਾਂ ਤੇ ਸਬੂਤਾਂ ਦੇ ਆਧਾਰ ਤੇ ਕਈ ਵਾਰ ਨਹੀਂ ਵੀ ਪੂਰਾ ਉਤਰਦਾ ਕਿਸੇ ਕਿਸੇ ਰੂਪ ਦੇ ਵਿੱਚ। ਪਰ ਜਦੋਂ ਪਾਰਟੀਆਂ ਕੰਟਰਾਡਿਕਸ਼ਨ ਚ ਆ ਜਾਂਦੀਆਂ ਨੇ, ਉਦੋਂ ਫਿਰ ਉਹ ਲੱਭਦੀਆਂ ਨੇ ਇੱਕ ਦੂਜੇ ਦਾ ਕਿ ਕਿਹਨੇ ਕੀ ਕਿਹਾ ਸੀ, ਇਹਨੂੰ ਹੁਣ ਆਪਾਂ ਕਿਸੇ ਤਰੀਕੇ ਨਾਲ ਕਰੀਏ। arvind kejriwal ਉਹਨਾਂ ਦੀ ਜਦੋਂ ਸਰਕਾਰ ਸੀ ਦਿੱਲੀ ਦੇ ਵਿੱਚ, ਤਾਂ ਜਿਹੜਾ ਇਹਨਾਂ ਦਾ ਵਿਧਾਨ ਸਭਾ ਦਾ ਕੰਪਲੈਕਸ ਸੀ, ਉਸ ਕੰਪਲੈਕਸ ਦੇ ਵਿੱਚ ਇਹਨਾਂ ਨੇ ਇੱਕ ਪੋਰਸ਼ਨ ਸੀਗਾ ਜਿਹੜਾ ਵਿਰਾਸਤੀ ਬਿਲਡਿੰਗ ਦੇ ਤੌਰ ਤੇ ਉਹਨੂੰ ਕਿਹਾ ਜਾਂਦਾ ਹੈ। ਉੱਥੇ ਇਹਨਾਂ ਨੇ, ਕਿਉਂਕਿ ਇਹਨਾਂ ਨੇ ਜਿਹੜੇ ਚਾਰ ਚੁਫੇਰੇ ਜਿਵੇਂ ਪੰਜਾਬ ਦੇ ਵਿੱਚ ਵੀ ਦਿੱਲੀ ਦੇ ਵਿੱਚ ਵੀ ਆਪਣੇ ਆਪ ਨੂੰ ਸ਼ਹੀਦਾਂ ਦੇ ਵਾਰਸ ਕਹਾਉਣ ਦਾ ਜਿਹੜਾ ਇੱਕ ਰਵਾਇਤ ਬੜੀ ਤੋਰੀ। ਇੱਥੇ ਵੀ ਇਹ ਕਹਿੰਦੇ ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਉੱਥੇ ਤਾਂ arvind kejriwal ਨੇ ਇੱਕ ਦੋ ਵਾਰ ਬਿਆਨ ਇਹ ਵੀ ਦਿੱਤਾ ਸੀ ਵੀ ਦਿੱਲੀ ਦੇ ਵਿੱਚ ਵੀ ਇਹ, ਪੰਜਾਬ ਦੇ ਵਿੱਚ ਵੀ ਜਿਹੜੇ ਬਾਕੀ ਸਾਡੇ ਬੰਦੇ ਕੰਮ ਕਰਦੇ ਨੇ ਉਹ ਭਗਤ ਸਿੰਘ ਵਰਗੇ ਨੇ, ਵਾਰਸ ਨੇ। ਲੋਕਾਂ ਦਾ ਇਹਦੇ ਕੰਟਰਾਡਿਕਸ਼ਨ ਵੀ ਆਈ ਵੀ ਤੁਸੀਂ ਕੀ ਕਰਦੇ ਹੋ ਤੇ ਉਹ ਕੀ ਕਰਦੇ ਨੇ। ਪਰ ਇਹ ਦਿੱਲੀ ਦੇ ਵਿੱਚ ਇਹ ਹੋਇਆ ਕਿ ਉੱਥੇ ਇੱਕ ਹਿੱਸਾ ਸੀ ਉਸ ਬਿਲਡਿੰਗ ਦਾ, ਜਿਹੜੀ ਬਿਲਡਿੰਗ ਨੂੰ ਇਹਨਾਂ ਨੇ ਕਿਹਾ ਕਿ ਅੰਗਰੇਜ਼ਾਂ ਦੇ ਟਾਈਮ ਦੇ ਦੌਰਾਨ ਇਹ ਜਿਹੜਾ ਹਿੱਸਾ ਸੀਗਾ ਇਹਨੂੰ ਫਾਂਸੀ ਦਾ ਸੈੱਲ ਦੇ ਤੌਰ ਦੇ ਉੱਤੇ ਕਿਹਾ ਗਿਆ ਕਿ ਇੱਥੇ ਫਾਂਸੀ ਦਿੱਤੀ ਗਈ ਬਹੁਤ ਸਾਰੇ ਦੇਸ਼ ਭਗਤਾਂ ਨੂੰ, ਅਨਨੋਨ ਦੇਸ਼ ਭਗਤ ਵੀ ਸੀਗੇ ਜਿਹੜੇ। ਇਹਨਾਂ ਨੇ ਉਹਦੀ ਯਾਦਗਾਰ ਬਣਾਤੀ, ਯਾਦਗਾਰ ਬਣਾ ਕੇ ਪਲੇਟਾਂ ਲਾਤੀਆਂ, ਉੱਥੇ ਸਾਰਾ ਸਿੰਬੋਲਿਕ ਹੋਰ ਕੰਮ ਕਰਾਤਾ, ਉਹਨਾਂ ਨੂੰ ਸਾਰਾ ਸ਼ਹੀਦ ਮੈਮੋਰੀਅਲ ਦੇ ਤੌਰ ਦੇ ਉੱਤੇ ਦੋ, ਦੋ ਫਲੋਰ ਨੇ ਉਹਦੇ, ਦੋ ਮੰਜ਼ਲਾਂ ਨੇ ਜਿਹਦੇ ਵਿੱਚ ਇਹ ਸਾਰਾ ਕੰਮ ਕੀਤਾ। ਉਦੋਂ ਬਾਅਦ ਉੱਥੇ ਹੁਣ ਆ ਗਈ ਹੈ bjp ਦੀ ਸਰਕਾਰ। ਉਹਨਾਂ ਨੇ ਆਪਣੇ ਤੱਥ ਕੱਢੇ। ਜਿਹੜਾ ਪਹਿਲਾਂ bjp ਦਾ ਲੀਡਰ ਇੱਕ ਆਪੋਜੀਸ਼ਨ ਦੇ ਵਿੱਚ ਸੀਗਾ, ਉਹ ਕਹਿੰਦਾ ਰਿਹਾ ਵੀ ਨਹੀਂ ਇਹ ਗਲਤ ਹੈ, ਇੱਥੇ ਇਹ ਕੰਮ ਨਹੀਂ ਹੋਇਆ, ਇਹ ਨਾ ਕੋਈ ਗੱਲ ਹੈ ਇਹੋ ਜਿਹੀ ਤੇ ਆਪਾਂ ਨਾ ਕਰੀਏ। ਪਰ ਹੁਣ ਉਹਨਾਂ ਨੇ ਇੱਕ ਮਾਮਲਾ ਇਹ ਉੱਥੇ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਨੂੰ ਦੇ ਦਿੱਤਾ, ਜਿਹੜੀ ਸਪੈਸ਼ਲ ਅਧਿਕਾਰ ਕਮੇਟੀ ਹੈ। ਪ੍ਰਿਵਿਲੇਜ ਕਮੇਟੀ ਉਹ ਸਾਰੇ ਮਾਮਲੇ ਦੇਖਦੀ ਹੈ ਜਿੱਥੇ ਸਦਨ ਨੂੰ ਕੋਈ ਗੁੰਮਰਾਹ ਕੀਤਾ ਗਿਆ ਹੋਵੇ ਜਾਂ ਕੋਈ ਇਹੋ ਜਿਹੀਆਂ ਗੱਲਾਂ ਕਹੀਆਂ ਗਈਆਂ ਹੋਣ ਜਿਹੜੀਆਂ ਗੱਲਾਂ ਤੱਥਾਂ ਤੇ ਜਾਂ ਬਾਕੀ ਜਗ੍ਹਾ ਪੂਰੀਆਂ ਨਹੀਂ ਉਤਰਦੀਆਂ, ਕੋਈ ਝੂਠ ਬੋਲਿਆ ਗਿਆ ਹੋਵੇ, ਕੋਈ ਗਲਤਫਹਿਮੀ ਪਾਈ ਗਈ ਹੋਵੇ, ਜੋ ਬਾਕੀ ਦੀਆਂ ਚੀਜ਼ਾਂ। ਹੁਣ ਉਹ ਜਿਹੜੀ ਕਮੇਟੀ ਹੈ, ਉਸ ਕਮੇਟੀ ਨੇ ਸਪੀਕਰ ਨੂੰ ਰਿਪੋਰਟ ਸੌਂਪਤੀ ਕਿ ਇਹ ਜਿਹੜੇ ਬੰਦੇ ਨੇ arvind kejriwal, Manish ਸਿਸੋਦੀਆ, ਉਸ ਸਮੇਂ ਦਾ ਵਿਧਾਨ ਸਭਾ ਦਾ ਸਪੀਕਰ ਰਾਮ ਨਿਵਾਸ ਗੋਇਲ ਤੇ ਡਿਪਟੀ ਸਪੀਕਰ ਰਾਖੀ ਗੁਪਤਾ, ਇਹ ਚਾਰ ਬੰਦੇ ਇਹਦੇ ਜ਼ਿੰਮੇਵਾਰ ਨੇ ਕਿ ਜਿਹੜਾ ਸਾਰਾ ਮੈਮੋਰੀਅਲ ਬਣਾਇਆ ਝੂਠਾ ਬਣਾਇਆ, ਸਾਰੀ ਵਿਧਾਨ ਸਭਾ ਨੂੰ ਗੁੰਮਰਾਹ ਕੀਤਾ ਤੇ ਲੋਕਾਂ ਨੂੰ ਵੀ ਗੁੰਮਰਾਹ ਕੀਤਾ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਜਿਹੜੇ ਸਪੀਕਰ ਨੇ ਉੱਥੇ ਵਿਧਾਨ ਸਭਾ ਦੇ, ਵਿਜੇਂਦਰ ਗੁਪਤਾ ਜਿਹੜੇ ਨੇ, ਉਹਨਾਂ ਨੇ ਇਹਨਾਂ ਚਾਰਾਂ ਨੂੰ ਸੰਮਣ ਭੇਜ ਕੇ ਤੇਰਾਂ ਨਵੰਬਰ ਨੂੰ ਤਲਬ ਕਰ ਲਿਆ ਕਿ ਤੇਰਾਂ ਨਵੰਬਰ ਨੂੰ ਤੁਹਾਨੂੰ ਇੱਕ ਮੌਕਾ ਦਿੱਤਾ ਜਾਂਦਾ ਹੈ, ਤੁਸੀਂ ਪ੍ਰਿਵਿਲੇਜ ਕਮੇਟੀ ਦੇ ਸਾਹਮਣੇ ਆ ਕੇ ਆਪਣਾ ਪੱਖ ਰੱਖੋ ਕਿ ਤੁਸੀਂ ਇਹ ਕਿਉਂ ਕੀਤਾ ਜਿਹੜਾ ਸਾਰਾ ਕੁਝ ਹੋਇਆ, ਜਿਹੜੀਆਂ ਚੀਜ਼ਾਂ ਨੇ। ਤੇ ਇਹਦੇ ਤੇ ਹੁਣ ਇੱਕ ਬਹਿਸ, ਇੱਕ ਡਿਬੇਟ ਆਟੋਮੈਟਿਕਲੀ ਸ਼ੁਰੂ ਹੋਣੀ ਹੈ ਵੀ ਇਹ ਕੀ ਗੱਲ, ਇਹੋ ਜਿਹਾ ਕੀ ਦਿਮਾਗ 'ਚ ਆਇਆ, ਜੇ ਉਹ ਨਹੀਂ ਠੀਕ ਗੱਲ ਤਾਂ ਤੁਸੀਂ ਕਿਉਂ ਉਹਨੂੰ ਕੀਤਾ ਗਿਆ, ਕਿਉਂ ਨੰਬਰ ਬਣਾਉਣ ਦੇ ਹੋਰ ਥੋੜੇ ਸੀ ਇਦਾਂ ਦੇ ਜਿੱਥੇ ਜਿੱਥੇ ਕੰਮ ਹੋਏ ਨੇ ਉੱਥੇ ਹੀ ਕਰ ਲਓ, ਉਹਨਾਂ ਦੇ ਮੁਤਾਬਕ ਬਾਕੀ ਦੇ ਕੰਮ ਕਰ ਲਓ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਲੋਕ ਨੇ ਉਹ ਇਹ ਕਹਿ ਰਹੇ ਨੇ, ਟੈਕਨੀਕਲੀ ਜਵਾਬ ਦੇ ਰਹੇ ਨੇ ਇਹਨਾਂ ਗੱਲਾਂ ਨੂੰ। ਇੱਕ ਇਹ ਕਹਿ ਰਹੇ ਨੇ ਕਿ ਜਿਹੜੀ ਪਹਿਲੀ ਵਿਧਾਨ ਸਭਾ ਹੋਵੇ, ਜਦੋਂ ਅਗਲੀ ਵਿਧਾਨ ਸਭਾ ਦੀ ਚੋਣ ਹੋ ਜੇ, ਮੰਨ ਲਓ ਸੱਤਵੀਂ ਵਿਧਾਨ ਸਭਾ ਸੀ ਤੇ ਹੁਣ ਅੱਠਵੀਂ ਦੇ ਵਿੱਚ ਆ ਗਈ ਜਿਹੜੀ ਇਲੈਕਸ਼ਨ ਹੈ, ਤਾਂ ਪ੍ਰਿਵਿਲੇਜ ਨਹੀਂ ਬਣਦਾ ਅਗਲੀ ਵਿਧਾਨ ਸਭਾ ਦੇ ਵਿੱਚ। ਜੇ ਪਹਿਲੇ ਦੇ ਵਿੱਚ ਹੀ ਬਣ ਜਾਂਦਾ ਤਾਂ ਠੀਕ ਸੀ, ਤੇ ਅੱਜ ਵਾਲੀ ਦੇ ਵਿੱਚ ਇਹ ਪ੍ਰਿਵਿਲੇਜ ਨਹੀਂ ਬਣਦਾ ਤੇ ਇਸ ਕਰਕੇ ਨਹੀਂ ਹੈ, ਇਸ ਲਈ ਇਹ ਨਿਯਮਾਂ ਦੇ ਮੁਤਾਬਕ ਠੀਕ ਨਹੀਂ ਹੈ, ਜਾਣਬੁੱਝ ਕੇ ਬਦਨਾਮ ਕਰ ਰਹੇ ਹੋ ਤੇ ਬਾਕੀ ਦੀਆਂ ਗੱਲਾਂ ਹੋਰ ਨੇ। ਮੰਨ ਲਓ ਪ੍ਰੋਵੀਜ਼ਨ ਪ੍ਰਿਵਿਲੇਜ ਨਾ ਵੀ ਬਣਦਾ ਹੋਵੇ, ਟੈਕਨੀਕਲੀ ਆਪਾਂ ਗੱਲ ਲਾ, ਤਾਂ ਜਿਹੜਾ ਤੁਸੀਂ ਕੀਤਾ ਉਹਨੂੰ ਡਿਫੈਂਡ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਉਹੋ ਜਿਹੀਆਂ ਗੱਲਾਂ ਕਿਵੇਂ ਜਾਓਗੇ? ਇਹ ਸਾਰੇ ਸਵਾਲ ਤਾਂ ਹੈਗੇ ਨੇ ਕਿ ਕੋਈ ਪੋਲੀਟੀਕਲ ਲੀਡਰਸ਼ਿਪ ਆਪਣੇ ਤਰੀਕੇ ਦੇ ਨਾਲ ਜਦੋਂ ਇਹੋ ਜਿਹੇ ਗੱਲਾਂ, ਖਾਸ ਤੌਰ ਤੇ ਇਤਿਹਾਸ ਨੂੰ ਹੀ ਵਿਗਾੜ ਕੇ ਪੇਸ਼ ਕਰਨਾ, ਜਿਵੇਂ bjp ਦੀ ਗਵਰਨਮੈਂਟ ਤੇ ਵੀ ਬਹੁਤ ਇਲਜ਼ਾਮ ਲੱਗ ਰਹੇ ਨੇ ਕਿ ਜਿਹੜੇ ਇਤਿਹਾਸਕ ਘਟਨਾਵਾਂ ਨੇ, ਇਤਿਹਾਸਕ ਨਾਮ ਨੇ ਜਾਂ ਬਾਕੀ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਹੁਣ ਬਦਲਣ ਤੇ ਲੱਗੇ ਹੋਏ ਨੇ ਬਹੁਤ ਸਾਰੀਆਂ ਚੀਜ਼ਾਂ ਚੋਂ। ਕਿ ਮਨ ਇਤਿਹਾਸ ਹੁੰਦਾ ਤੱਥਾਂ ਦੇ ਆਧਾਰ ਤੇ, ਜਿਹੜਾ ਸਮਾਂ ਬੀਤਦਾ ਜਾਂਦਾ ਉਹ ਇਤਿਹਾਸ ਬਣ ਜਾਂਦਾ, ਤੇ ਤੁਸੀਂ ਇਤਿਹਾਸ ਬਦਲਣ ਤੇ ਲੱਗੇ ਹੋ, ਆਪਣੇ ਨਵੇਂ ਇਤਿਹਾਸ ਘੜਨ ਤੇ ਲੱਗੇ ਹੋ। ਇਹਦਾ ਮਤਲਬ bjp ਤੇ ਆਮ ਆਦਮੀ ਪਾਰਟੀ ਇਸ ਮਾਮਲੇ 'ਚ ਨੇੜੇ ਤੇੜੇ ਹੀ ਲੱਗਦੀਆਂ ਨੇ, ਭਾਵੇਂ ਇੱਥੇ ਕੰਟਰਾਡਿਕਸ਼ਨ ਦੋਨਾਂ ਦੇ ਵਿੱਚ ਹੈ, ਉੱਥੇ bjp ਦੇ ਉਹਨਾਂ ਨੇ ਸੰਮਣ ਕੀਤਾ। ਹੁਣ ਤੇਰਾਂ ਨਵੰਬਰ ਨੂੰ ਜਾਂਦੇ ਨੇ ਨਹੀਂ ਜਾਂਦੇ, ਕਿਸੇ ਅਦਾਲਤ ਦਾ ਸਹਾਰਾ ਲੈਣਗੇ ਜਾਂ ਕੀ ਕਰਨਗੇ, ਇਹ ਗੱਲ ਬਾਅਦ ਦੀ ਹੈ। ਪਰ ਇੱਕ ਵਾਰ ਇੱਕ ਨਵੀਂ ਚੁਣੌਤੀ ਆਪ ਦੇ ਸੁਪਰੀਮੋ, ਉਹਨਾਂ ਦੇ ਦੂਜੇ ਲੀਡਰ ਮਨੀਸ਼ ਸਿਸੋਦੀਆ ਜਿਹੜਾ ਪੰਜਾਬ ਦਾ ਸੁਪਰੀਮੋ ਬਣ ਕੇ ਬੈਠਾ ਹੋਇਆ ਇੱਥੇ ਤੇ ਇੰਚਾਰਜ ਦੇ ਤੌਰ ਤੇ, ਤੇ ਦੋ ਦੂਜੇ ਲੀਡਰ ਜਿਹੜਾ ਸਾਬਕਾ ਸਪੀਕਰ ਤੇ ਡਿਪਟੀ ਸਪੀਕਰ, ਇਹ ਚਾਰਾਂ ਤੇ ਹੁਣ ਤੇਰਾਂ ਨਵੰਬਰ ਨੂੰ ਦੇਖਿਆ ਜਾਏਗਾ ਜਾਣਾ ਜਾਂ ਆਉਣਾ, ਤੇ ਅਗਲੀ ਡਿਬੇਟ ਕਿਹੋ ਜਿਹੀ ਚੱਲਦੀ ਹੈ ਇਹਦੇ ਤੇ ਵੀ ਗੱਲ ਹੋਏਗੀ।
ਪ੍ਰੋਫੈਸਰ ਜਮਸ਼ੀਦ ਅਲੀ ਖਾਨ ਸਾਹਿਬ, ਇੱਕ ਤਾਂ ਇਹ ਇਤਿਹਾਸ ਨਾਲ ਛੇੜਖਾਨੀ ਦਾ ਸਵਾਲ ਹੈ। ਸਰਦਾਰ ਹਮੀਰ ਸਿੰਘ ਨੇ ਕਿਹਾ ਕਿ ਇਹ ਦੋਸ਼ ਤਾਂ ਸੱਤਾਧਾਰੀ ਕੇਂਦਰੀ ਸਰਕਾਰ ਤੇ ਹੀ ਬਹੁਤ ਲੱਗਦੇ ਆ, ਹੋ ਸਕਦਾ ਜਦੋਂ ਉਹਨਾਂ ਦਾ ਕਦੇ ਤਖਤਾ ਪਲਟ ਹੋਵੇ, ਹੋ ਸਕਦਾ ਉੱਥੇ ਵੀ ਇਹੋ ਜਿਹੇ ਮਾਮਲੇ ਬਹੁਤ ਸੰਮਣ ਨਿਕਲਣ, ਪਰ ਜਿਹੜਾ ਹੁਣ ਸੰਮਣ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਨਿਕਲਿਆ, ਜਵਾਬ ਤਾਂ ਇਹਨਾਂ ਨੂੰ ਦੇਣਾ ਪੈਣਾ। ਇੱਕ ਪਾਸੇ ਜਿੱਥੇ ਇਤਿਹਾਸ ਨਾਲ ਛੇੜਖਾਨੀ ਦਾ ਸਵਾਲ ਹੈ, ਉੱਥੇ ਕਰੋੜਾਂ ਰੁਪਈਆ ਖਰਚ ਕੇ ਵੀ ਉਹਨੂੰ ਸਮਾਰਕ ਨੂੰ ਬਣਾਉਣ ਦੀ ਪ੍ਰਕਿਰਿਆ ਨਾ, ਕੀ ਉਹਦੇ ਵਿੱਚੋਂ ਵੀ ਕੋਈ ਸੁੰਘਿਆ ਜਾਊਗਾ ਕਿਤੇ? ਉਹ ਵੀ ਘਪਲੇ ਦੀ ਮੁਸ਼ਕ ਤਾਂ ਨਹੀਂ ਕਿਤੇ ਇਹਦੇ ਪਿੱਛੇ ਵੀ, ਕਿ ਹਰ ਕੰਮ ਉਹ ਕਰਨਾ ਜਿੱਥੇ ਪੈਸਾ ਲੱਗਦਾ ਦਿਖੇ? ਸੋ ਇਸ ਲਈ ਇਸ ਐਂਗਲ ਤੋਂ ਵੀ ਕੋਈ ਜਾਂਚ ਹੋ ਸਕਦੀ ਹੈ ਜੀ।
ਦੇਖੋ, ਇਹਦੇ ਤਿੰਨ ਪਹਿਲੂ ਹੈਗੇ। ਇੱਕ ਤਾਂ ਜਿਹੜਾ ਸਮਨ ਜਾਰੀ ਹੋਇਆ ਕਿ ਇੱਕ ਪੋਰਸ਼ਨ ਨੂੰ ਉਹਨਾਂ ਨੇ ਡਿਕਲੇਅਰ ਕਰਤਾ ਕਿ ਹਿਸਟੋਰੀਕਲ ਪਲੇਸ ਹੈ ਤੇ ਇਹਨੂੰ ਡਿਵੈਲਪ ਕਰਨਾ। ਹੁਣ ਇਹ ਜਿਹੜਾ ਪ੍ਰਿਵਿਲੇਜ ਕਮੇਟੀ ਨੇ ਇਹਨੂੰ ਟੇਕ ਓਵਰ ਕੀਤਾ ਹੈ, ਕਿਉਂਕਿ ਜਿਹੜੀ ਪ੍ਰਿਵਿਲੇਜ ਕਮੇਟੀ ਹੁੰਦੀ ਹੈ ਕਿਤੇ ਕਿਸੇ ਵੀ ਲੈਜਿਸਲੇਚਰ ਦੇ ਵਿੱਚ, ਉਹਦਾ ਇਹ ਕੰਮ ਹੁੰਦਾ ਹੈ, ਸਾਨੂੰ ਪਤਾ ਹੈ ਕਿ ਮੈਂਬਰਾਂ ਦਾ ਇਹ ਰਾਈਟ ਹੈ, ਕਈ ਕਿਸਮ ਦੇ ਰਾਈਟਸ ਹੁੰਦੇ ਹੈਗੇ ਮੈਂਬਰਸ ਦੇ ਜਿਹੜੇ ਲੈਜਿਸਲੇਟਿਵ ਅਸੈਂਬਲੀ ਦੇ ਹੁੰਦੇ ਨੇ, ਕਿ ਉਹਨਾਂ ਨੂੰ ਸਹੀ ਇਨਫੋਰਮੇਸ਼ਨ ਮਿਲੇ, ਇਹ ਉਹਨਾਂ ਦਾ ਰਾਈਟ ਹੈ। ਅਗਰ ਇਹ ਰਾਈਟ ਵਾਇਲੇਟ ਹੁੰਦਾ ਤਾਂ ਪ੍ਰਿਵਿਲੇਜ ਕਮੇਟੀ ਦੇ ਆਪਣੇ ਆਪ ਜੂਰਿਸਡਿਕਸ਼ਨ ਦੇ ਵਿੱਚ ਆ ਜਾਂਦਾ। ਮੈਨੂੰ ਲੱਗਦਾ ਉਸੇ ਸੰਦਰਭ ਦੇ ਵਿੱਚ ਕਿ ਮੈਂਬਰਾਂ ਨੂੰ ਸਹੀ ਇਨਫੋਰਮੇਸ਼ਨ ਨਹੀਂ ਮਿਲੀ, ਜਿਹੜਾ ਉਹਨਾਂ ਦਾ ਰਾਈਟ ਸੀ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ। ਇਹ ਇੱਕ ਤਾਂ ਪ੍ਰਿਵਿਲੇਜ ਕਮੇਟੀ ਦਾ ਇਹ ਜਿਹੜਾ ਹੈ ਇਸ਼ੂ ਬਣਦਾ। ਦੂਸਰਾ ਜਿਹੜਾ ਹੈ ਕਿ ਉਹ ਹਿਸਟੋਰੀਕਲ ਪਲੇਸ ਦੇ ਤੌਰ ਤੇ ਡਿਵੈਲਪ ਕੀਤਾ ਗਿਆ ਹੈ, ਇੱਕ ਮੋਨੂਮੈਂਟਮ ਦੇ ਤੌਰ ਤੇ, ਮੈਮੋਰੀਅਲ। ਹੁਣ ਹਿਸਟਰੀ ਦੇ ਵਿੱਚ ਕੋਈ ਕੋਈ ਐਸੀ ਜਿਹੜੀ ਰਿਲਾਇਬਲ ਹਿਸਟੋਰੀਕਲ ਰਾਈਟਿੰਗ ਨਹੀਂ ਹੈ ਮੈਨੂੰ ਲੱਗਦਾ ਹੈ ਜਿਹਦੇ ਵਿੱਚ ਇਸ ਗੱਲ ਦਾ ਜ਼ਿਕਰ ਹੋਵੇ। ਹੁਣ ਇਹਨਾਂ ਨੇ ਪਤਾ ਨਹੀਂ ਕਿਸ ਆਧਾਰ ਤੇ ਇਹ ਡਿਕਲੇਅਰ ਕਰਤਾ ਕਿ ਇੱਥੇ ਜਿਹੜਾ ਸੈੱਲ ਸੀ, ਇੱਥੇ ਜਿਹੜੇ ਫਾਂਸੀ ਦੀਆਂ ਸਜ਼ਾ ਦਿੱਤੀਆਂ ਜਾਂਦੇ ਸੀ, ਰੱਖਿਆ ਜਾਂਦਾ ਸੀ ਕੈਦੀਆਂ ਨੂੰ। ਉਹ ਜਿਹੜਾ ਹਿਸਟਰੀ ਦੇ ਨਾਲ ਛੇੜਛਾੜ ਦਾ ਤਾਂ ਇਸ਼ੂ ਹੈ ਹੀ। ਸਾਨੂੰ ਪਤਾ ਹੈ ਕਿ ਨੈਸ਼ਨਲ ਲੈਵਲ ਤੇ ਇਹ ਗੱਲਾਂ ਚੱਲ ਰਹੀਆਂ ਕਿ ਕਿਵੇਂ ਹਿਸਟਰੀ ਨੂੰ ਡਿਸਟੋਰਟ ਕੀਤਾ ਜਾ ਰਿਹਾ ਹੈ। ਜਿਹੜੀ ਰੀਅਲ ਹਿਸਟਰੀ ਹੈ ਉਹਨੂੰ ਛੱਡ ਕੇ ਇੱਕ ਨਵੀਂ ਹਿਸਟਰੀ ਲਿਖੀ ਜਾ ਰਹੀ ਹੈ, ਕਿਉਂਕਿ ਹਿਸਟਰੀ ਆਮ ਤੌਰ ਤੇ ਵੈਸੇ ਤਾਂ ਹਿਸਟੋਰੀਕਲ ਜਿਹੜੀਆਂ ਇਵੈਂਟਸ ਹੁੰਦੀਆਂ ਹੈਗੀਆਂ ਉਹਨੂੰ ਜੋ ਆਬਜੈਕਟਿਵਲੀ ਰਿਕਾਰਡ ਕੀਤਾ ਜਾਂਦਾ ਹੈ ਉਹਨੂੰ ਅਸੀਂ ਹਿਸਟਰੀ ਕਹਿੰਦੇ ਹਾਂ। ਪਰ ਸਾਨੂੰ ਪਤਾ ਕਿ ਹਿਸਟਰੀ ਕਦੇ ਆਬਜੈਕਟਿਵਲੀ ਰਿਕਾਰਡ ਬਹੁਤ ਰੇਅਰਲੀ ਕੀਤੀ ਜਾਂਦੀ ਹੈ। ਜੋ ਮੌਕੇ ਦੀ ਰੂਲਿੰਗ ਕਲਾਸ ਹੈ, ਜੋ ਉਹਨੂੰ ਸੂਟ ਕਰਦਾ ਹੈ, ਉਹਦੇ ਹਿਸਾਬ ਨਾਲ ਹਿਸਟਰੀ ਨੂੰ ਮੋੜ ਤੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅੱਜ ਸੈਂਟਰ ਦੇ ਵਿੱਚ ਹੋਰ ਰੂਲਿੰਗ ਪਾਰਟੀ ਹੈ, ਅੱਜ ਹਿਸਟਰੀ ਦੀ ਪੇਸ਼ਕਾਰੀ ਹੋਰ ਤਰ੍ਹਾਂ ਦੀ ਹੋ ਰਹੀ ਹੈ ਇੰਡੀਅਨ ਹਿਸਟਰੀ ਦੀ। ਕੱਲ੍ਹ ਨੂੰ ਰੂਲਿੰਗ ਪਾਰਟੀ ਕੋਈ ਹੋਰ ਹੋਏਗੀ, ਹੋਰ ਤਰ੍ਹਾਂ ਦੀ ਹੋਏਗੀ। ਪਹਿਲਾਂ ਜਿਹੜੀ ਰੂਲਿੰਗ ਪਾਰਟੀ ਸੀ ਉਹਦੇ ਸੀ ਹੋਰ ਤਰ੍ਹਾਂ ਦੀ ਹੁੰਦੀ ਸੀ। ਜਿਵੇਂ ਆਮ ਤੌਰ ਤੇ ਇਹ ਗੱਲ ਚੱਲਦੀ ਹੈ ਕਿ ਜਦ congress ਦਾ ਰਜੀਮ ਸੀ ਉੱਥੇ ਜ਼ਿਆਦਾਤਰ ਲੈਫਟਿਸਟ ਰਾਈਟਿੰਗ ਸੀ। ਜੋ ਵੀ ਇਹ ਹਿਸਟਰੀ ਲਿਖੀ ਗਈ ਹੈ ਲੈਫਟਿਸਟ ਐਂਗਲ ਤੋਂ ਲਿਖੀ ਗਈ ਹੈ, ਜਿਹੜੀ ਇੱਕ ਪੁਆਇੰਟ ਆਫ View ਨੂੰ ਰਿਪਰੈਜ਼ੈਂਟ ਕਰਦੀ ਹੈ। ਇਸ ਕਰਕੇ ਇਹਦੇ ਸੱਚਾਈ ਜਾਣਨ ਵਾਸਤੇ ਬਹਾਨਾ ਇਹ ਲੱਗਦਾ ਕਿ ਸੱਚਾਈ ਜਾਣਨ ਵਾਸਤੇ ਇਹਨੂੰ ਦੁਬਾਰਾ ਲਿਖਣ ਦੀ ਜ਼ਰੂਰਤ ਹੈ। ਔਰ ਬਹੁਤ ਸਾਰੀਆਂ ਐਸੀਆਂ ਗੱਲਾਂ ਹੈਗੀਆਂ ਜਿਹੜੀਆਂ ਇਹ ਕੰਟਰੋਵਰਸੀ ਦੇ ਵਿੱਚ ਆਈਆਂ ਹੈਗੀਆਂ।
ਹੁਣ ਉਸੇ ਸੰਦਰਭ ਦੇ ਵਿੱਚ ਜਿਹੜੀ ਵੀ ਰੂਲਿੰਗ ਪਾਰਟੀ ਹੁੰਦੀ ਹੈ, ਜੋ ਉਹਨੂੰ ਸੂਟ ਕਰਦਾ ਹੈ, ਜਿਵੇਂ ਸਰਦਾਰ ਹਮੀਰ ਸਿੰਘ ਉਹਨਾਂ ਨੇ ਗੱਲ ਕੀਤੀ ਕਿ ਇੱਥੇ ਵੀ ਜਿਹੜਾ ਹੈਗਾ ਫਰੀਡਮ ਫਾਈਟਰਸ ਦੇ ਵਾਰਸ ਦੇ ਤੌਰ ਤੇ ਰੂਲਿੰਗ ਪਾਰਟੀ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰਦੀ ਹੈ ਆਪਣੇ ਆਪ ਨੂੰ, ਭਗਤ ਸਿੰਘ ਦੇ ਵਾਰਸ ਜਿਹੜਾ ਹੈ, ਜਾਂ ਉੱਥੇ ਦਿੱਲੀ ਦੇ ਵਿੱਚ ਵੀ ਇਸ ਕਿਸਮ ਦੀ ਇਹ ਪੋਲੀਟੀਕਲ ਲਾਹਾ ਲੈਣ ਵਾਲੀ ਗੱਲ ਹੁੰਦੀ ਹੈ। ਇਹਦੇ ਵਿੱਚ ਤਿੰਨ ਹੁਣ ਇਸ਼ੂ ਕਵਰ ਹੋਣਗੇ। ਇੱਕ ਤਾਂ ਮੈਂਬਰਾਂ ਦੇ ਪ੍ਰਿਵਿਲੇਜ ਦਾ ਇਸ਼ੂ ਜਿਹੜਾ ਵਾਇਲੇਟ ਹੋਇਆ, ਉਹਨਾਂ ਨੂੰ ਸਹੀ ਇਨਫੋਰਮੇਸ਼ਨ ਮਿਲਣੀ ਚਾਹੀਦੀ ਸੀ, ਉਹ ਸਹੀ ਇਨਫੋਰਮੇਸ਼ਨ ਤੋਂ ਉਹਨਾਂ ਨੂੰ ਡਿਪਰਾਈਵ ਕੀਤਾ ਗਿਆ, ਉਹਨਾਂ ਨੂੰ ਮਿਸਲੀਡ ਕੀਤਾ ਗਿਆ, ਉਹਨਾਂ ਦੇ ਪ੍ਰਿਵਿਲੇਜ ਦਾ ਜਿਹੜਾ ਹੈਗਾ ਵਾਇਲੇਸ਼ਨ ਹੋਈ ਹੈ। ਦੂਸਰੀ ਜਿਹੜੀ ਕਿ ਹਿਸਟਰੀ ਡਿਸਟੋਰਟ ਕੀਤੀ ਗਈ ਹੈ। ਤੀਸਰੀ ਜਿਹੜੀ ਗੱਲ ਇੱਕ ਹੋਰ ਅੱਗੇ ਵੱਧ ਸਕਦੀ ਹੈ, ਜਿਹਦੀ ਤੁਸੀਂ ਹਿੰਟ ਕੀਤਾ ਕਿ ਜੋ ਇਹ ਸਟਰਕਚਰ ਬਣਿਆ ਹੈ ਇਹਦੇ ਵਿੱਚ ਕਿਸ ਤਰ੍ਹਾਂ ਦੀ ਜਿਹੜਾ ਹੈਗਾ ਕੋਈ ਪੈਸੇ ਧੇਲੇ ਦਾ ਘਪਲਾ ਤਾਂ ਨਹੀਂ ਹੋਇਆ। ਇਹ ਟੂ ਬਿਗਿਨ ਵਿਦ ਤਾਂ ਪ੍ਰਿਵਿਲੇਜ ਜਿਹੜੀ ਕਮੇਟੀ ਕੋਲੇ ਹੈ, ਪ੍ਰਿਵਿਲੇਜ ਕਮੇਟੀ ਦੇ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਸ਼ੂ ਹੋਰ ਸਟ੍ਰੈਚ ਹੋਵੇ ਤੇ ਹੋ ਸਕਦਾ ਕੋਈ ਜਿਹੜੀਆਂ ਹੈਗੀਆਂ ਏਜੰਸੀਜ਼ ਉਹ ਵੀ ਇਹਦੇ ਚ ਐਂਟਰ ਕਰ ਜਾਣ, ਸੀਬੀਆਈ ਕੋਲੇ ਵੀ ਇਸ਼ੂ ਆ ਸਕਦਾ ਹੈ ਤੇ ਇਹ ਹੋਰ ਵੀ ਕੰਪਲਿਕੇਟ ਹੋ ਸਕਦਾ ਹੈ ਜਿਹੜਾ ਇਸ਼ੂ ਹੈ। ਇਹ ਇਹਦੇ ਪੋਲੀਟੀਕਲ ਐਂਗਲ ਤੋਂ ਜਿਹੜਾ ਹੈਗਾ ਉਹ ਵੀ ਦੇਖਣਾ ਚਾਹੀਦਾ, ਕਿਉਂਕਿ ਦੋਨੋਂ ਪਾਸੇ ਪੋਲਿਟਿਕਸ ਪਲੇ ਹੋ ਹੋਏਗੀ, ਉਧਰ ਵੀ ਹੋਏਗੀ। ਉਹ ਕਹਿ ਰਹੇ ਕਿ ਇਹਦੇ 'ਚ ਕੋਈ ਗੱਲ ਹੀ ਨਹੀਂ ਹੈ, ਕੁਝ ਨਹੀਂ ਹੈ, ਇਹ ਤਾਂ ਪੁਰਾਣੀ ਵਿਧਾਨ ਸਭਾ ਦਾ ਦੇ ਜੁਰਿਸਡਿਕਸ਼ਨ ਦੇ ਵਿੱਚ ਸੀ, ਉਹਨੇ ਦੇਖਣਾ ਸੀ, ਉਸ ਟਾਈਮ ਦੇ ਮੈਂਬਰਾਂ ਦੇ ਪ੍ਰਿਵਿਲੇਜ ਦੀ ਇਹ ਵਾਇਲੇਸ਼ਨ ਹੋਈ ਹੈ, ਇਸ ਅਸੈਂਬਲੀ ਦੇ ਤਾਂ ਪ੍ਰਿਵਿਲੇਜ ਦੇ ਮੈਂਬਰਾਂ ਦੀ ਹਜੇ ਵਾਇਲੇਸ਼ਨ ਹੀ ਨਹੀਂ ਹੋਈ। ਇਹ ਸਾਰੀਆਂ ਗੱਲਾਂ ਟੈਕਨੀਕਲ ਹੈਗੀਆਂ, ਪਰ basically it is a political issue ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਹੋਰ ਵੀ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਕਰੇ, ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਉਹਦੇ ਤੇ ਹੋਰ ਤਰ੍ਹਾਂ ਦੀਆਂ ਵੀ ਪ੍ਰੋਬਲਮਸ ਆ ਸਕਦੀਆਂ ਹੈਗੀਆਂ।